ਕਿਉਂਕਿ ਸਪੈਸੀਫਿਕਲੀ ਜੋ ਕੈਬਨਿਟ ਦੇ ਵਿੱਚ ਫੈਸਲੇ ਹੋਏ ਨੇ ਮੈਂ ਉਹ ਦੱਸੂਗਾ ਹਾਂ ਕੁੱਲ 15 ਫੈਸਲੇ ਵੱਡੇ ਮੁੱਖ ਜਿਹੜੇ ਹੋਏ ਨੇ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾ ਹੈਗਾ ਪਰਚੇਸ ਆਫ ਐਂਟੀ ਡਰੋਨ ਸਿਸਟਮ ਉਹਦਾ ਬਜਟ ਜਿਹੜਾ ਪਾਸ ਕਰ ਦਿੱਤਾ ਗਿਆ ਅਸੀਂ ਐਂਟੀ ਡਰੋਨ ਸਿਸਟਮ ਖਰੀਦ ਰਹੇ ਆ ਉਹਦਾ ਪਿਛਲੇ ਦਿਨੀ ਲਾਂਚਿੰਗ ਵੀ ਹੋਈ ਸੀ ਪਾਇਲਟ ਕਰਕੇ ਦੇਖਿਆ ਸੀਗਾ ਤੁਸੀਂ ਕਹੇ ਹੋਵੋਗੇ ਤੇ ਸੋ ਪੂਰਾ ਪਠਾਨਕੋਟ ਤੋਂ ਲੈ ਕੇ ਅਭੋਰ ਤੱਕ ਸਾਡਾ ਜਿਹੜਾ ਪੂਰਾ ਬਾਰਡਰ ਹੈ 532 ਕਿਲੋਮੀਟਰ ਉਹ ਐਂਟੀ ਡਰੋਨ ਸਿਸਟਮ ਨਾਲ ਲੈਸ ਹੋਊਗਾ ਪਹਿਲੀ ਗੱਲ ਤਾਂ ਅਸੀਂ ਉਧਰੋਂ ਉੱਡਣ ਹੀ ਨਹੀਂ ਦੇਵਾਂਗੇ ਉਹ ਐਂਟੀ ਡਰੋਨ ਸਿਸਟਮ 'ਚ ਇਹ ਵੀ ਹੈਗਾ ਕਿ ਉਹ ਉੱਥੋਂ ਉੱਡੇ ਨਾ ਜੇ ਉਹ ਉੱਡ ਕੇ ਸਾਡੀ ਸਟਰੈਟਜੀ 'ਚ ਆ ਗਿਆ ਤਾਂ ਉਹਨੂੰ ਉੱਥੇ ਹੀ ਉਹਨੂੰ बीएसएफ ਵੀ ਨਾਲੇ ਦੇ ਵਿੱਚ ਹੈ ਵੀ बीएसएफ ਕੋਲ ਕੁਝ ਪਹਿਲਾਂ ਵੀ ਨੇ ਉਹਨਾਂ ਚ ਅਸੀਂ ਐਡ ਕਰਕੇ ਸਾਰਾ ਬਾਰਡਰ ਜਿਹੜਾ ਉਹ ਲੈਸ ਕਰ ਦਿੰਦੇ ਦੂਸਰਾ ਫੈਸਲਾ ਹੈਗਾ ਜੀ ਕੁਝ ਹਾਊਸਿੰਗ ਡਿਪਾਰਟਮੈਂਟ ਦੀ ਜਿਹੜੀ ਜ਼ਮੀਨ ਹੈ ਪਲਾਟ ਉਹ ਕਈ ਵਾਰੀ ਉਹਨਾਂ ਤੋਂ ਨਹੀਂ ਬਣਦੇ ਜਾਂ ਰਹਿ ਗਏ ਜਾਂ ਪ੍ਰੋਪਰ ਕੰਸਟਰਕਸ਼ਨ ਨਹੀਂ ਹੁੰਦੀ ਤੋ ਕਈ ਵਾਰੀ ਇੰਡਸਟਰੀ ਵਾਲੇ ਕਹਿੰਦੇ ਸਾਨੂੰ ਦੇ ਦਿਓ ਜੀ ਅਸੀਂ ਇੱਥੇ ਕਰ ਲਾਂਗੇ। ਤੋ ਹਾਊਸਿੰਗ ਡਿਪਾਰਟਮੈਂਟ ਦੀ ਲੈਂਡ ਨੂੰ ਇੰਡਸਟਰੀ ਡਿਪਾਰਟਮੈਂਟ ਗਵਰਨਮੈਂਟ ਦੀ ਗਵਰਨਮੈਂਟ ਨੂੰ ਹੀ ਦੇਣੀ ਹੈ। ਇੰਡਸਟਰੀ ਨੂੰ ਜੇ ਚਾਹੀਦੀ ਹੈ ਕੁਝ ਲੈਂਡ ਤਾਂ ਇੰਡਸਟਰੀ ਵਾਸਤੇ ਅਸੀਂ ਰੈਫਰ ਕਰਦੇ। ਇੱਕ ਰੰਗਲਾ ਪੰਜਾਬ ਫੰਡ ਦੀ ਕ੍ਰिएशन ਕਰਨੀ ਹੈ। ਜੇ ਕੋਈ ਬਾਹਰ ਰਹਿਦਾ ਬੰਦਾ ਵੀ ਕੋਈ ਕੰਟਰੀਬਿਊਸ਼ਨ ਕਰਨੀ ਚਾਹੁੰਦਾ ਪੰਜਾਬ 'ਚ ਕਿ ਮੈਂ ਜੀ ਮੇਰੇ ਪਿੰਡ ਸਕੂਲ ਬਣਾ ਦੋ ਜਾਂ ਮੇਰੇ ਪਿੰਡ ਸਕੂਲ ਤੇ ਐਨੇ ਪੈਸੇ ਲਾ ਦੋ ਜੀ ਸਪੈਸੀਫਿਕਲੀ ਲਿਖੂਗਾ ਤੋ ਉਹਦੇ ਪਿੰਡ ਲਾ ਦਿੱਤੇ ਜਾਣਗੇ ਜਾਂ ਸਟੇਡੀਅਮ ਵਾਸਤੇ ਦੇਣਾ ਚਾਹੁੰਦਾ ਚ ਸਾਰੇ ਹੀ ਹੈਲਥ এডਿਕੇਸ਼ਨ ਸਪੋਰਟਸ ਸਾਰਾ ਕੁਝ ਇਹਦੇ ਚ ਐਡ ਕਰਦਾ ਜੇ ਉਹ ਸਪੈਸੀਫਿਕਲੀ ਲਿਖੂਗਾ ਬੰਦਾ ਜਿਹੜਾ ਕੋਈ ਇਸ ਦੇ ਇਸ ਫੰਡ ਦੇ ਵਿੱਚ ਵਲੰਟਰੀ ਡੋਨੇਟ ਕਰੂਗਾ ਤਾਂ ਉੱਥੇ ਸਪੈਸੀਫਿਕਲੀ ਲਾ ਦਿੱਤੇ ਜਾਣਗੇ ਜੋ ਜਨਰਲੀ ਕਰੂਗਾ ਪਾ ਉਹਨੂੰ ਹੀ ਦੱਸ ਦਿੱਤਾ ਜਾਊਗਾ ਕਿ ਤੇਰੇ ਪੈਸੇ ਜਿਹੜੇ ਆ ਆ ਸਕੂਲ ਤੇ ਲੱਗੇ ਆ ਹਸਪਤਾਲ ਤੇ ਲੱਗੇ ਐਸਾ ਹਸਪਤਾਲ ਚ ਮਸ਼ੀਨ ਆ ਗਈ ਜਾਂ ਇੱਕ ਖੇਡ ਸਟੇਡੀਅਮ ਬਣ ਗਿਆ ਜਾਂ ਇਹ ਜਿਹੜਾ ਇਕੁਪਮੈਂਟ ਖਰੀਦਿਆ ਹੈ ਸਪੋਰਟਸ ਦਾ ਜਿਦਾਂ ਰੰਗਲਾ ਪੰਜਾਬ ਫੰਡ ਇੱਕ ਕ੍ਰੀਏਟ ਕੀਤਾ ਗਿਆ ਉਹਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਾਰਾ ਅਕਾਊਂਟ ਨੰਬਰ ਜਾਊ ਉਹ ਇਹ ਰੀਸੈਂਟਰ ਵੱਲੋਂ ਅਸੀਂ ਐਗਜ਼ੈਂਪਸ਼ਨ ਵੀ ਲੈ ਰਹੇ ਹਾਂ ਨੋਟਿਸ ਆ ਗਿਆ ਉਹਨਾਂ ਦਾ ਕਿ ਉਹਨੂੰ ਇਨਕਮ ਟੈਕਸ ਤੋਂ ਜਾਂ ਬਾਕੀ ਉਹ ਐਗਜ਼ੈਂਪਸ਼ਨ ਉਹ ਬਾਕੀ ਮੱਕੀ ਬਾਰੇ ਬਹਿ ਫੈਸਲਾ ਕੀਤਾ ਗਿਆ ਫਸਲ ਜਿਹੜੀ ਹੋਂ ਵਾਲੀ ਮੱਕੀ ਹੈ ਇੱਕ ਦੋ ਦੋ ਕਿਸਮ ਦੀ ਮੱਕੀ ਇੱਕ ਮੱਕੀ ਪੌਪ ਪਾਣੀ ਲੈਂਦੀ ਹੈ ਇੱਕ ਮੱਕੀ ਜਿਹੜੀ ਉਹ ਸਿਰਫ 2 ਮਹੀਨੇ ਆ 3 ਮਹੀਨੇ ਦੀ ਫਸਲ ਹੈ ਮੱਕੀ ਦਾ ਜਿਹੜਾ ਗੁਰਦਾਸਪੁਰ ਪਠਾਨਕੋਟ ਪਟਿਆੰਡਾ ਜਲੰਧਰ ਤੇ ਕਪੂਰਥਲਾ ਜੀ ਜ਼ਿਆਦਾ ਹੁੰਦੀ ਐਜ਼ ਅ ਡਾਈਵਰਸਿਫ ਕ੍ਰੀਸ਼ਨ ਝੋਨੇ ਦਾ ਬਦਲ ਤਾਂ ਸਰਕਾਰ ਉਹਨੂੰ ਖਰੀਦੂਗੀ ਨਫਾਰ ਨਾਲ ਵੀ ਗੱਲੋਗੀ ਮਾਰਕ ਫੈਟ ਵੀ ਖਰੀਦੂਗੀ ਐਮਐਸਪੀ ਤੇ ਖਰੀਦੂਗੀ ਜਿੰਨੀ ਵਿਧੀ ਆਨਸਟ ਔਰ ਪ੍ਰਾਈਵੇਟ ਇਹਦੇ ਵਿੱਚ ਜੇ ਇਥੈਨੋਲ ਵਾਲੇ ਆ ਸਕਦੇ ਨੇ ਐਮਐਸਪੀ ਤੋਂ ਘੱਟ ਨਹੀਂ ਲੈ ਸਕਦੇ ਹੋ ਖਰੀਦ ਨਹੀਂ ਸਕਦੇ ਐਮਐਸਪੀ ਤੋਂ ਪਰਿਕ੍ਰਿਤ ਸਾਤੇ ਨਹੀਂ ਕੋਈ ਪ੍ਰੋਬਲਮ ਤਾਂ ਇਹਦੇ ਵਿੱਚ ਵੀ ਸੈਂਟਰ ਸਰਕਾਰ ਤੋਂ ਸਹਿਯੋਗ ਡਾਈਵਰਸੀਫਿਕੇਸ਼ਨ ਵਾਸਤੇ ਮੰਗਿਆ ਗਿਆ ਹੋਇਆ ਹੈ ਅਸੀਂ 17000 ਪਰ ਏਕੜ ਕਿਹਾ ਲਗਭਗ ਹਨੁਮੀਦ ਹੈ ਕਿ ਉਹ ਇਸ ਕੀਮਤ ਤੇ ਸਾਨੂੰ ਸਹਿਮਤ ਹੋ ਜਾਣਗੇ ਤੇ ਛੋਣੇ ਦੀ ਥਾਂ ਤੇ ਜੇ ਮੱਕੀ ਕੋਈ ਵੀ بیچਦਾ 17000 ਪਰ ਏਕੜ ਤਾਂ ਪਹਿਲੇ ਹੀ ਉਹਨੇ ਅਸੀਂ ਕੰਪਨਸੇਟ ਕਰਾਂਗੇ ਤੇ ਖਰੀਦਾਂਗੇ ਸਾਰੀ ਜਿਵੇਂ ਛੋਣਾਂ ਤੇ ਕਣਕ ਖਰੀਦੀ ਜਾਂਦੀ ਹੈ ਉਦਾਂ ਹੀ ਖਰੀਦਾਂਗੇ ਸੋ ਕੋਈ ਇਸ ਤਰ੍ਹਾਂ ਦਾ ਕੋਈ ਕਿਸੇ ਕਿਸਾਨ ਦੇ ਜਾਂ ਕੋਈ ਮੱਕੀ ਬੀਜਣ ਵਾਲੇ ਦੇ ਦਿਮਾਗ 'ਚ ਇਹ ਨਾ ਰਹੇ ਕਿ پتہ ਨਹੀਂ ਕੀ ਬਣੂਗਾ ਮਾਰਕਫੈਟ ਤੇ ਨਫਾ ਆੜ ਨਾਲ ਕਰ ਲੋ ਐਕਸਲੈਂਟ ਐਕਸਲੈਂਟ ਸੈਂਟਰ IIT ਰੋਪੜ ਚ ਮਾਈਨਿੰਗ ਦਾ ਇੱਕ ਉਹਨਾਂ ਕੋਲ ਸਾਰਾ ਇਕੁਪਮੈਂਟ ਹੈਗਾ ਉਹਨੂੰ AI ਨਾਲ ਜੋੜ ਕੇ ਕਿੱਥੇ ਇਲੀਗਲ ਮਾਈਨਿੰਗ ਹੋ ਰਹੀ ਹੈ ਕਿੱਥੇ ਲੀਗਲ ਮਾਈਨਿੰਗ ਹੋ ਰਹੀ ਹੈ ਕਿੰਨੇ ਟਿੱਪਰ ਚੱਲ ਰਹੇ ਨੇ ਕਿੰਨੇ ਲੀਗਲ ਨੇ ਕਿਨੇ ਲੀਗਲ ਨੇ ਸਾਰਾ ਰਿਕਾਰਡ ਉਹਨਾਂ ਕੋਲੇ ਹੋਊਗਾ ਤੇ ਆਈਏਟੀ ਉਹ ਪੜਨਾ ਲਸੀ ਇਹ ਮਿਲ ਕੇ ਕੀ ਕਰ ਰਹੇ ਆ ਫੈਸਲਾ ਹੋਇਆ ਹੈ ਲੈਂਡ ਪੂਲਿੰਗ ਹੈ ਸਕੀਮ ਐਕੁਇਜ਼ੀਸ਼ਨ ਲੈਂਡ ਪੂਲਿੰਗ ਬਕਵਾਕ ਸੈਰਾਂਜ ਕਰਾਂਗੇ ਜਿਹਦੇ ਵਿੱਚ ਜਿਹੜਾ ਮਾਲਕ ਹੈ ਇਸ ਵਕਤ ਅੱਜ ਮਾਲਕ ਹੈ ਜਿਹੜਾ ਉਹਨੂੰ ਕਮਰਸ਼ੀਅਲ ਤੇ ਰੈਜੀਡੈਂਸ਼ੀਅਲ ਪਲਾਟ ਵੀ ਮਿਲਣਗੇ ਜੋ ਲੈਣਾ ਚਾਹੁੰਦਾ ਅਦਰਵਾਈਜ਼ ਜਿੰਨੀ ਵੀ ਕੋ ਲੈਂਡ ਪੁਲਿੰਗ ਹੋਊਗੀ ਉਹ ਗਵਰਨਮੈਂਟ ਜਿਹੜੀ ਆ ਆਪਣੇ ਹਿਸਾਬ ਨਾਲ ਕਰ ਲੋ ਬਾਕੀ ਇੱਕ ਹੋਰ ਵੱਡੀ ਸਕੀਮ ਹੈ اوਪੀਐਸ 올ਡ ਪੈਨਸ਼ਨ ਸਕੀਮ 14 ਤੋਂ ਪਹਿਲਾਂ ਜਿਨ੍ਹਾਂ ਨੇ ਜਿਨ੍ਹਾਂ ਦੇ ਲੈਟਰ ਜਾਰੀ ਹੋ ਗਏ ਚਾਹ ਜੋਇਨ ਨਾ ਕੀਤਾ ਹੋਵੇ ਜਿਨ੍ਹਾਂ ਦੀ ਜੋਇਨਿੰਗ ਲੈਟਰ 2014 ਤੋਂ ਪਹਿਲਾਂ ਹੋ ਗਏ ਉਹਨੂੰ ਅਸੀਂ ਸਾਰਿਆਂ ਨੂੰ ਲਗਭਗ 2500 ਦਿਨ ਨੇੜੇ ਤੇ ਮਲਾਜ਼ਮ ਹੈ ਜਿਹੜੇ ਜਵਾਨੀ ਨਹੀਂ ਹੋਈ ਜਾਂ ਕੋਈ ਕਾਰਨ ਰਹਿ ਗਿਆ ਪਰ 14 ਤੋਂ ਪਹਿਲਾਂ ਲੈਟਰ ਜਾਰੀ ਹੋ ਗਿਆ ਉਹਨੂੰ ਸਾਰੇ 올ਡ ਪੈਨਸ਼ਨ ਸਕੀਮ ਦੇ ਵਿੱਚ ਲੈ ਕੇ ਆ ਰਹੇ ਆ ਬਾਕੀ ਸਟੇਟ ਸਰਵੇ ਕੀਤਾ ਅਸੀਂ ਇਹ ਕਰ ਇੱਕ ਹੋਰ ਬਹੁਤ ਵੱਡਾ ਫੈਸਲਾ ਹੋਇਆ ਜੀ ਕਿ ਜਿਹੜੇ ਬਾਰਡਰ ਤੇ ਨਾਲ ਲੱਗਦੇ ਏਰੀਏ ਦੇ मिनिस्टर ਨੇ ਜਿਵੇਂ ਪਠਾਨਕੋਟ ਤੋਂ ਘਟਾਲੂ ਚੱਕ ਜੀ ਨੇ ਕੁਲਦੀਪ ਤਾਲੀਵਾਰ ਸਾਹਿਬ ਲਾਲਜੀਤ ਭੁੱਲਰ ਜਿੰਨੇ ਵੀ ਸਾਡੇ ਬਾਰਡਰ ਏਰੀਏ ਦੇ मिनिस्टर ਨੇ ਉਹ ਪਰਮਾਨੈਂਟਲੀ ਤੇ ਨਾਲ ਉਹਨਾਂ ਦੇ ਨਾਲ ਇੱਕ ਇੱਕ मिनिस्टर ਹੋਰ ਵੀ ਇਸ ਗੱਲ ਵਾਸਤੇ ਇਹ ਮੇਕ ਸ਼ੋਰ ਕਰਨ ਵਾਸਤੇ ਕਿ ਕੋਈ ਸਟੋਰੇਜ ਜਬ ਬਲੈਕ ਮਾਰਕਿੰਗ ਨਾ ਸ਼ੁਰੂ ਹੋ ਜਾਏ ਮੈਂ ਤੁਹਾਡੇ ਜ਼ਰੀਏ ਕਹਿਣਾ ਵੀ ਚਾਹਨਾ ਆ ਪੰਜਾਬ ਦੇ ਲੋਕਾਂ ਨੂੰ ਕੋਈ ਤੇਲ ਦੀ ਘਾਟ ਨਹੀਂ ਪੰਜਾਬ 'ਚ ਕੋਈ ਡੀਜ਼ਲ ਪੈਟਰੋਲ ਤੇ ਪੰਪਾਂ ਤੇ ਲੈਣ-ਲੋਣ ਦੀ ਲੋੜ ਨਹੀਂ ਕੋਈ ਐਲਪੀਜੀ ਦੇ ਗੈਸ ਪੰਪ-ਪੰਪ ਸੈਂਟਰ ਦਾ ਤਾਂ ਸੈਂਟਰ ਤੋਂ ਆਉਣ ਦੀ ਲੋੜ ਨਹੀਂ ਸਭ ਕੁਝ ਹੈਗਾ ਕੋਈ ਜੇ ਤੁਹਾਨੂੰ ਵੀ ਲੱਗਦਾ ਹੈ ਤਾਂ ਡਿਸਟ੍ਰਿਕਟ ਕਮਿਸ਼ਨਰ ਨਾਲ ਜਾਂ ਨੇੜੇ ਦਾ ਕੋਈ ਵੀ ਸਰਕਾਰੀ ਆਫਿਸ ਹੈ ਉਹਦੇ ਦੱਸੋ ਕਿ ਕੋਈ ਬੰਦਾ ਬਲੈਕ ਮਾਰਕੀਟਿੰਗ ਕਰ ਰਿਹਾ ਤੁਹਾਨੂੰ ਘੱਟ ਚੀਜ਼ ਦੇ ਰਿਹਾ ਜਾਂ ਮਹਿੰਗੀ ਦੇ ਰਿਹਾ ਛੇ ਡਿਸਟ੍ਰਿਕਟ ਸਾਡੇ ਜਿਹੜੇ ਬਾਰਡਰ ਦੇ ਨੇ ਉਹਨਾਂ ਚ ਖਾਸ ਤੌਰ ਤੇ ਦੋ ਦੋ ਮੰਤਰੀ ਜਿਹੜੇ ਨੇ ਉਹ ਉਥੇ ਮੌਜੂਦ ਰਹਿਣਗੇ ਤੇ ਹਰ ਰੋਜ਼ ਉਹ ਸਟੋਰਾਂ ਤੇ ਵੀ ਜਾਣਗੇ ਕਰਿਆਨੀ ਦੀਆਂ ਦੁਕਾਨਾਂ ਤੇ ਵੀ ਜਾਣਗੇ ਕੋਈ ਕੰਮ ਕੋਈ ਕਮੀ ਪੇਸ਼ੀ ਜਾਂ ਕੋਈ ਟਰੱਕ ਨਹੀਂ ਆ ਰਿਹਾ ਜਾਂ ਕੋਈ ਸਮਾਨ ਨਹੀਂ ਆ ਰਿਹਾ ਸੀ ਮੇਕ ਸ਼ੁਰ ਕਰਾਂ ਕੋਈ ਬਲੈਕ ਮਾਰਕੀਟਿੰਗ ਜਾਂ ਸਟੋਰੇਜ ਦੀ ਲੋਡ ਨਹੀਂ ਹੈ ਪੈ ਗਈ ਤੇ ਪੈਨਿਕ ਹੋਣ ਦੀ ਜ਼ਿਆਦਾ ਅਫਵਾਚ ਆਉਂਦੀ ਲੋਨੀ ਇੱਕ ਫੋਰੈਸਟ ਆਫਿਸ ਦੇ ਵਿੱਚ ਲਗਭਗ 900 ਦੇ ਕਰੀਬ ਜਿਦੇ ਚ 72 ਹੋ ਨੇ ਜਿਨ੍ਹਾਂ ਨੇ ਮਤਲਬ ਅਪਲਾਈ ਨਹੀਂ ਕਰ ਸਕੇ ਟਾਈਮ ਤੇ ਪਰ ਉਹ ਡਿਜ਼ਰਵ ਕਰਦੇ ਕੁਆਲਿਫਿਕੇਸ਼ਨ ਵੀ ਏਜ ਵੀ ਡਾਕਟਰ ਉਹਨਾਂ ਨੂੰ ਵੀ ਲੈ ਰਹੇ ਆ 306 ਉਹਨੇ ਜਿਹੜੇ ਕੁਆਲਿਫੀਕੇਸ਼ਨ ਤੇ ਏਜ ਲੋੜ ਸਾਧ ਪੂਰੀ ਕਰਦੇ ਆ ਪਰ ਉਹਨਾਂ ਨੇ ਅਪਲਾਈ ਹੀ ਨਹੀਂ ਕੀਤਾ ਰਹਿ ਗਏ ਕਿਸੇ ਨਾ ਕਿਸੇ ਕਰ ਉਹਨਾਂ ਨੂੰ ਵੀ ਵਾਪਸ ਲੈ ਰਹੇ ਤੇ 352 ਉਹਨੇ ਜਿਹੜੇ ਜਿਨ੍ਹਾਂ ਵਾਸਤੇ ਅਸੀਂ ਸਾਨੂੰ ਕੁਆਲਿਫੀਕੇਸ਼ਨ ਘਟਾਉਣੀ ਪਊਗੀ ਏਜ ਦੀ ਰੈਲੈਕਸ਼ਨ ਦੇਣੀ ਪਊਗੀ ਏਜ ਦੀ ਰੈਲੈਕਸ਼ਨ ਦੇ ਲਈ ਫੋਰੈਸਟ ਆਫਿਸ ਨੇ ਮੋਸਟਲੀ ਬੇਲਦਾਰ ਮੇਟ ਗੈਰੀਦਾਰੀ ਨੂੰ ਸੋ ਲਗਭਗ 900 ਦੇ ਕਰੀਬ ਅਸੀਂ ਫੋਰੈਸਟ ਆਫਿਸ ਦੇ ਵਿੱਚ ਹਾਈ ਕੋਰਟ ਵੱਲੋਂ ਵੀ ਜਿਹੜਾ ਡਾਇਰੈਕਸ਼ਨਸ ਨੇ ਪ੍ਰਸ਼ਾਸਨ ਵੀ ਕੋਦੇ ਇਸੇ ਮੋਰ ਤੇ ਚੱਲਦੇ ਆ ਕਿ ਕਿਸੇ ਦੀ ਨੌਕਰੀ ਨਹੀਂ ਜਾਣੀ ਚਾਹੀਦੀ ਕੰਮ ਹੋ ਫੋਰੈਸਟ ਆਫਿਸ ਆਪਾਂ ਵੀ ਕਰਦੇ ਉਹਨੂੰ ਰੈਗੂਲਰ ਕਰਕੇ ਤੇ ਉਹਨਾਂ ਨੂੰ ਨੌਕਰੀ ਦੇ ਇੱਕ ਫਰਿਸ਼ਤੇ ਸਕੀਮ ਹੈ ਜਿਹਦੇ ਵਿੱਚ ਸੜਕ ਤੇ ਕੋਈ ਜ਼ਖਮੀ ਹੋ ਜੇ ਤਾਂ ਜੇ ਉਹਨੂੰ ਕੋਈ ਹਸਪਤਾਲ ਚ ਪਹੁੰਚਾਉਂਦਾ ਤਾਂ ਉਹਨੂੰ ਇੱਕ ਬਕਾਇਦਾ ਹਰਾਸ਼ੀ ਤੇ ਇਨਾਮ ਮਿਲਦਾ ਕਿਸੇ ਪ੍ਰਾਈਵੇਟ ਹਸਪੀਟਲ ਚ ਜਾਂ ਕਿਸੇ ਸਰਕਾਰੀ ਚ ਉਹ ਸਾਰੇ ਅਸੀਂ ਇੰਪੀਲਮ ਕੀਤੇ ਹੋਏ ਨੇ ਹੁਣ ਉਹ ਫਰਿਸ਼ਤੇ ਸਕੀਮ ਨੂੰ ਥੋੜਾ ਜਿਹਾ ਅਸੀਂ ਵੱਡੀ ਕਰ ਰਹੇ ਹਾਂ ਇਹਦੇ ਵਿੱਚ ਵਾਰ ਵਿਕਟਮ ਔਰ ਟੈਰਰਿਜ਼ਮ ਦੇ ਜ਼ਖਮੀ ਰੱਬ ਨਾ ਕਰੇ ਕੋਈ ਮਿਜ਼ਾਇਲ ਕੋਈ ਉਹਨਾਂ ਦਾ ਦੁਸ਼ਮਣ ਦੇਸ਼ ਦਾ ਕਿਸੇ ਪਿੰਡ ਤੇ ਆ ਕੇ ਕੋਈ ਜਾਂ ਸਿਵਿਲਿਅਨ ਤੇ ਅਟੈਕ ਹੁੰਦਾ ਜ਼ਖਮੀ ਹੁੰਦੇ ਨੇ ਉਹਨਾਂ ਦਾ ਸਾਰਿਆਂ ਦਾ ਇਲਾਜ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਹਸਪੀਟਲ 'ਚ ਉਹ ਅਸੀਂ ਖਰਚ ਅਸੀਂ ਚਲਾ ਤੇ ਉੱਥੇ ਉਹ ਫਰਿਸ਼ਤੇ ਸਕੀਮ ਨੂੰ ਤੇ ਟੈਰਰਿਜ਼ਮ ਜਿਵੇਂ ਆਮ ਤੌਰ ਤੇ ਤੁਹਾਡੇ ਕੈਮਰਾ ਰਾਹੀਂ ਅਸੀਂ ਦੇਖਦੇ ਆ ਕਿ ਕੋਈ ਆਇਆ ਸ਼ਰਾਰਤੀ ਉਹਦੇ ਕੋਲੇ ਦੇਸੀ ਕੱਟਾ ਜਾਂ ਕੋਈ ਪਿਸਟਲ ਸੀ ਉਹ ਦੁਕਾਨਦਾਰ ਤੋਂ ਪੈਸੇ ਮੰਗੇ ਜਾਂ ਨਹੀਂ ਹੋਏ ਗੋਲੀ ਮਾਰਗੇ ਚਖਮੀ ਹੋਗੇ ਸਾਰਿਆਂ ਦਾ ਇਲਾਜ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ ਤੇ 13 ਜ਼ਿਲ੍ਹਿਆਂ ਦੇ ਵਿੱਚ ਜੈਮਰ ਜਿਹੜੇ ਨੇ 5G ਲੇਟੈਸਟ ਜੈਮਰ ਜਿਹੜੇ ਨੇ ਉਹ ਲਾਏ ਜਾਣਗੇ ਜਿਸ ਚ ਗੋਇੰਦਵਾਲ ਸਾਹਿਬ ਪਟਿਆਲਾ ਤੇ ਬਠਿੰਡਾ ਮੇਨ ਨੇ ਅੰਮ੍ਰਿਤਸਰ ਸੰਗਰੂਰ ਫਰੀਦਕੋਟ ਮੋਕਸਰ ਸੋ 13 ਜ਼ਿਲ੍ਹਿਆਂ ਦੇ ਵਿੱਚ ਅਪਡੇਟਡ ਜੋ ਜੈਮਰ ਨੇ ਕਿਉਂਕਿ ਜੇਲਾਂ ਜਿਹੜੀਆਂ ਉਹ ਰੈਜੀਡੈਂਸ਼ੀਅਲ ਏਰੀਆ ਚ ਵੀ ਆ ਗਈਆਂ ਕਈ ਉਹ ਜਿਹੇ ਜੈਮਰ ਲਾਉਣੇ ਨਾ ਆਲੇ ਦੁਆਲੇ ਦੇ ਘਰਾਂ ਦੇ ਤੇ ਮੋਟ ਵੀ ਚੱਲਨੇ ਬੰਦ ਹੋ ਜਾਂਦੇ ਹੁਣ ਜਿਹੜੇ ਜੈਮਰ ਆਏ ਨੇ ਉਹ ਸਪੈਸੀਫਿਕਲੀ ਤੁਸੀਂ ਏਰੀਆ ਡਰਾ ਕਰ ਸਕਦੇ ਹੋ ਕਿ ਐਨੇ ਨੇ ਏਰੀਆ ਨੂੰ ਜੈਮ ਕਰ ਸੋ ਲੇਟਸਟ ਅਸੀਂ ਬੁਲਾ ਰਹੇ ਸੋ ਇਹ ਮੇਨ ਜੋ ਇੱਕ ਤਾਂ ਡਰੋਨ ਐਂਟੀ ਡਰੋਨ ਸਿਸਟਮ ਪੰਜਾਬ ਸਰਕਾਰ ਜਿਹੜੀ ਆ ਉਹ ਖਰੀਦੂਗੀ ਤੇ ਪੂਰੀ ਸਰਹਾਦ ਨੂੰ ਅਸੀਂ ਡ੍ਰੋਨ ਨਾਲ ਇਸ ਕਰਦਾਂ। ਦੂਸਰਾ ਫਰਿਸ਼ਤੇ ਸਕੀਮ ਨੂੰ ਸੀ ਅੱਲੇ ਸੜਕ ਤੱਕ ਨਹੀਂ। ਵਾਰ ਇੰਜਰਡ ਆਉਰ ਜਿਹੜੇ ਟੈਰਰਿਜ਼ਮ ਇੰਜਰਡ ਉਹਨਾਂ ਨੂੰ ਵੀ ਅਸੀਂ ਕੰਪਨਸੇਟ ਕਰਾਂਗੇ। ਤੇ ਬਾਕੀ ਸਾਰੇ ਫੈਸਲੇ ਇਹ ਤਾਂ ਨੈਸ਼ਨਲ ਲੈਵਲ ਦੇ ਹੋਗੇ। ਬਾਕੀ ਸਾਰੇ ਫੈਸਲੇ ਪੰਜਾਬ ਨਾਲ ਸੰਬੰਧਿਤ ਨੇ। ਤੇ ਤੁਹਾਨੂੰ ਸਾਰਾ ਉਹਦਾ ਡਿਟੇਲ ਜਿਹੜੀ ਆ ਉਹ ਮਿਲ ਜੂਗੀ। ਤੇ ਬਹੁਤ ਬਹੁਤ ਧੰਨਵਾਦ ਤੁਸੀਂ ਤੇ ਆਏ ਤੇ ਕੋਈ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਇਹ ਤੋਂ ਬਿਨਾ ਕੋਈ ਸਵਾਲ ਕਿਤੇ ਇਧਰ-ਉਧਰ ਮੈਂ ਮਾਫੀ ਪਹਿਲੇ ਮੰਗ ਲਈ ਸੀ ਤੇ ਮੈਨੂੰ ਤੁਹਾਡੇ ਤੋਂ ਸਹਿਯੋਗ ਦੀ ਉਮੀਦ ਹੈ ਸਾਰਿਆਂ ਦੀ ਤੇ ਬਾਕੀ ਤਾਂ ਮੈਂ ਕਦੇ ਪ੍ਰੈਸ ਕਾਨਫਰੰਸ ਵੱਲੋਂ ਜਾਂ ਸਵਾਲਾਂ ਵੱਲੋਂ ਕਦੇ ਕਿਨਾਰਾ ਕੀਤਾ ਨਹੀਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਉੱਠਦਾ ਨਹੀਂ ਤੇ ਪਰ ਅੱਜ ਕਿਉਂਕਿ ਸਪੈਸੀਫਿਕਲੀ ਇਹ ਕੈਬਨਿਟ ਜਿਹੜੀ ਆ ਫੈਸਲੇ ਵਾਸਤੇ ਬੁਲਾਈ ਗਈ ਹੈ ਤੇ ਬਾਕੀ ਮੈਂ ਓਵਰঅল ਤੁਹਾਡੇ ਜੋੜਾ ਸਵਾਲ ਹੋਊਗਾ ਮਿਲਣ